ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਤੇ ਕੇਂਦਰ ਦੀਆਂ ਸਰਕਾਰਾਂ ਮੁਰਦਾਬਾਦ। ਖੱਟਰ ਮੋਦੀ ਮੁਰਦਾਬਾਦ। ਖੱਟਰ ਮੋਦੀ ਮੁਰਦਾਬਾਦ। ਗੱਜ ਕੇ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ। ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ। ਰੱਖ ਦਿਆਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮੁਲਾਜ਼ਮ ਵਿਦਿਆਰਥੀ ਜਿੰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਮੁਲਾਜ਼ਮ ਵਿਦਿਆਰਥੀ ਜਿੰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਐਮਐਸਪੀ ਜਾਰੀ ਕਰੋ। ਕਿਸਾਨਾਂ ਮਜ਼ਦੂਰਾਂ ਨੂੰ ਐਮਐਸਪੀ ਜਾਰੀ ਕਰੋ।
ਹਾਂ, ਮੈਂ ਸਲਵਿੰਦਰ ਸਿੰਘ ਜਾਨੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਪੂਰਬ ਕਮੇਟੀ ਦਾ ਮੈਂਬਰ। ਆ ਜਿਹੜਾ ਅੱਜ ਰੇਲਾਂ ਰੋਕਣ ਦੀ ਕਾਲ ਵਾ, ਆ ਵੇਖੋ, ਮੰਨੀਆਂ ਹੋਈਆਂ ਮੰਗਾਂ ਅਸੀਂ ਜਿਹੜਾ ਲਾਗੂ ਕਰਵਾਉਣ ਚੱਲੇ ਆ। ਮੋਦੀ ਨੇ ਜਿਹੜੇ ਵਾਅਦੇ ਕੀਤੇ ਸੀ ਵੀ 13 ਫਰਵਰੀ ਨੂੰ ਅਸੀਂ ਦਿੱਲੀ ਕੂਚ ਕਰਾਂਗੇ, ਪਰ ਉਹ ਸਰਕਾਰ ਨੇ ਜ਼ਬਰ ਨਾਲ ਖੱਟੜ ਨੇ ਭਈ ਕਿਸਾਨਾਂ ਮਜ਼ਦੂਰਾਂ ਨੂੰ ਬਾਰਡਰਾਂ ਤੇ ਰੋਕਿਆ, ਚਾਹੇ ਸ਼ੰਭੂ ਬਾਰਡਰ ਆ, ਚਾਹੇ ਖਨੌਰੀ ਤੇ ਆ, ਤੇ ਚਾਹੇ ਸਾਨੂੰ ਰੋਕਿਆ ਡੱਬਵਾਲੀ ਬਾਰਡਰ ਤੇ। ਇਹ ਵੇਖੋ ਮੰਨੀਆਂ ਹੋਈਆਂ ਮੰਗਾਂ, ਜਿਹੜੇ ਵਾਅਦੇ ਕੀਤੇ ਆ ਮੋਦੀ ਨੇ, ਭਈ ਗੁਰਪੁਰਬ ਦੇ ਨੇ ਪਵਿੱਤਰ ਦਿਹਾੜੇ ਦੇ ਵਾਅਦਾ ਕੀਤਾ ਸੀ ਭਈ ਕਿਸਾਨਾਂ ਮਜ਼ਦੂਰਾਂ ਨੂੰ ਮੈਂ ਗੁਰਪੁਰਬ ਦੀ ਵਧਾਈ ਦਿੰਨਾ ਤੇ ਪੰਜਾਬੀਆਂ ਨੂੰ ਨਾਲ ਮੈਂ ਇਹਦੇ ਤੋਹਫਾ ਵੀ ਦਿੰਨਾ ਵੀ ਜਿਹੜੇ ਕਾਲੇ ਕਾਨੂੰਨ ਬਣੇ ਉਹ ਮੈਂ ਰੱਦ ਕਰਦਾ ਤੇ ਕਿਸਾਨਾਂ ਮਜ਼ਦੂਰਾਂ ਨੂੰ ਮੈਂ ਫਸਲਾਂ ਦੇ ਐਮਐਸਪੀ ਦੇਊਂਗਾ। ਨਾਲ ਉਹਨੇ ਆਖਿਆ ਵੀ ਜਿਹੜੇ ਪੰਜਾਬ, ਯੂਪੀ, ਹਰਿਆਣੇ 'ਚ ਕਿਤੇ ਵੀ ਕਿਸਾਨਾਂ ਮਜ਼ਦੂਰਾਂ ਦੇ ਕੇਸ ਪਾਏ ਆ ਤੇ ਉਹ ਮੈਂ ਜਿਹੜੇ ਉਹ ਰੱਦ ਕਰਦਾ। ਤੇ ਨਾਲ ਉਹਨੇ ਆਖਿਆ ਵੀ ਜਿਹੜੇ ਯੂਪੀ ਦੇ ਵਿੱਚ ਖੀਵੀ 'ਚ ਜਿਹੜੇ ਚਾਰ ਕਿਸਾਨ ਮਜ਼ਦੂਰ, ਇੱਕ ਪੱਤਰਕਾਰ ਜਿਹੜਾ ਅਜੇ ਮਿਸ਼ਰੇ ਨੇ ਗੱਡੀ ਚਾੜ੍ਹ ਕੇ ਦਰੜ ਕੇ ਸ਼ਹੀਦ ਕਰਤਾ ਸੀ, ਉਹਨਾਂ ਨੂੰ ਇਨਸਾਫ਼ ਮਿਲੂ ਤੇ ਅਜੇ ਮਿਸ਼ਰੇ ਨੂੰ ਸਜ਼ਾ ਮਿਲੂ। ਪਰ ਅਜੇ ਮਿਸ਼ਰੇ ਨਹੀਂ ਅਜੇ ਵੀ ਮੰਤਰੀ ਮੰਡਲ ਦੇ ਜਿਹੜੇ ਉਹ ਬਣੇ ਬੈਠੇ। ਨਾਲ ਇਹਨੇ ਵਾਅਦਾ ਕੀਤਾ ਵੀ ਜਿਹੜੇ 750 ਤੋਂ ਉੱਪਰ ਜਿਹੜੇ 13 ਮਹੀਨੇ 13 ਦਿਨ ਜਿਹੜਾ ਸੰਘਰਸ਼ ਲੜਦਿਆਂ ਸ਼ਹੀਦ ਹੋ ਗਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਰੁਜ਼ਗਾਰ ਮਿਲੂ ਤੇ ਉਹਨਾਂ ਨੂੰ ਇਨਸਾਫ਼ ਮਿਲੂਗਾ। ਤੇ ਪਰ ਨਾ ਉਹਨਾਂ ਦੇ ਪਰਿਵਾਰਾਂ ਨੂੰ ਅਜੇ ਤੱਕ ਰੁਜ਼ਗਾਰ ਮਿਲਿਆ, ਉਹ ਵੀ ਉਸੇ ਤਰ੍ਹਾਂ ਜਿਹੜੇ ਵਾਅਦੇ ਕੀਤੇ ਦੇ ਉਸੇ ਤਰ੍ਹਾਂ ਹੀ ਪਏ ਆ। ਨਾਲ ਇਹਨੇ ਕਿਹਾ ਵੀ ਜਿਹੜਾ ਬਿਜਲੀ ਵਾਲਾ ਪ੍ਰਦੂਸ਼ਣ ਐਕਟ ਬਣਾਤਾ, ਇਹ ਬਿਲਕੁਲ ਗਲਤ ਬਣ ਗਿਆ ਵੀ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਪ੍ਰਦੂਸ਼ਣ ਆਉਂਦਾ ਹੀ ਨਹੀਂ।
ਉਹ ਜਿਹੜਾ ਮੈਂ ਉਹ ਕਾਨੂੰਨ ਬਣਾਇਆ, ਉਹ ਮੈਂ ਰੱਦ ਕਰਦਾ। ਨਾਲ ਇਹਨੇ ਕਿਹਾ ਵੀ 2020 ਐਕਟ ਜਿਹੜਾ ਬਿਜਲੀ ਬੋਰਡ ਜਿਹੜਾ ਪ੍ਰਾਈਵੇਟ ਕਰਨ ਬਣਾਤਾ ਹੈ ਤੇ ਮੈਂ ਉਹਨੂੰ ਰੱਦ ਕਰਦਾ। ਅਜੇ ਤੱਕ ਜਿੰਨੀਆਂ ਵੀ ਮੰਗਾਂ ਮੰਨੀਆਂ ਤੇ ਅਜੇ ਤਰ੍ਹਾਂ ਉਸੇ ਤਰ੍ਹਾਂ, ਉਸੇ ਤਰ੍ਹਾਂ। ਜਿਹੜੀ ਸਵਾਮੀਨਾਥਨ ਰਿਪੋਰਟ ਨੇ ਮੈਂ ਲਾਗੂ ਕਰੂੰਗਾ, ਉਹ 6 ਦੀ ਬਣੀ ਪਈ ਆ ਤੇ ਇਹ ਮਨਮੋਹਨ ਸਿੰਘ ਵੀ ਉਹਦੇ ਨਾਲ 10 ਸਾਲ ਰਹਿ ਗਿਆ, ਉਹਨੇ ਵੀ ਲਾਗੂ ਕੀਤੀ ਤੇ 10 ਸਾਲ ਮੋਦੀ ਰਹਿ ਗਿਆ। ਉਹ ਇਹਨਾਂ ਦੇ ਮੈਨੀਫੈਸਟੋ 'ਚ ਵੀ ਪਾਈ ਆ 14 'ਚ, ਅਜੇ ਤੱਕ ਉਸਾ ਦੀ ਉਸੇ ਤਰ੍ਹਾਂ ਪਈ, ਉਹ ਨਹੀਂ ਲਾਗੂ ਕੀਤੀ। ਉਹ ਮੰਨੀਆਂ ਗਈਆਂ ਮੰਗਾਂ ਅਸੀਂ ਲਾਗੂ ਕਰਾਉਣ ਵਾਸਤੇ ਪੰਜਾਬ 'ਚੋਂ, ਹਰਿਆਣੇ 'ਚੋਂ ਸਾਰੇ ਜਿਹੜੇ ਸੂਬਿਆਂ 'ਚ ਤੁਰਨੇ ਸੀ, ਅਸੀਂ ਪੰਜਾਬ ਤੋਂ ਤੁਰੇ ਤੇ ਸਾਡੇ ਤੇ ਜਿਹੜਾ ਖੱਟਰ ਸਰਕਾਰ ਨੇ ਆ ਲੋਕਾਂ ਦਾ ਰਸਤਾ ਰੋਕ ਕੇ ਉੱਥੇ ਬੈਰੀਕੇਡ ਜਿਹੜੇ ਆ ਸਰੀਆ, ਸੀਮੈਂਟ, ਬਜਰੀ ਭਰ ਕੇ ਜਿਹੜੀਆਂ ਦੀਵਾਰਾਂ ਕੀਤੀਆਂ, ਉਹਨਾਂ ਨੂੰ ਬਾਰਡਰਾਂ ਤੇ ਉੱਥੇ ਕਿਸਾਨਾਂ ਨੂੰ ਰੋਕਿਆ ਗਿਆ ਤੇ ਨਾਲ ਇਕੱਲਾ ਰੋਕਿਆ ਨਹੀਂ ਗਿਆ, ਨਾਲ ਉਹਨਾਂ ਦੇ ਅਤਿਆਚਾਰ ਕੀਤਾ ਗਿਆ, ਉਹਨਾਂ ਦੇ ਪ੍ਰਦੂਸ਼ਣ ਬੰਬ ਸੁੱਟੇ ਗਏ। ਉਹ ਧੂਏ ਵਾਲੇ ਜਿਹਦੇ ਵਿੱਚ ਬਜਰੀ ਭਰੀ ਸੀ, ਲੋਹਾ ਭਰਿਆ ਸੀ, ਜਿਨ੍ਹਾਂ ਨਾਲ ਕਿਸਾਨ ਮਜ਼ਦੂਰ ਬਹੁਤ ਫੱਟੜ ਹੋਏ। ਫਿਰ ਉਹਦੇ ਨਾਲ ਰਬੜ ਦੀਆਂ ਗੋਲੀਆਂ ਚਲਾਈਆਂ, ਫਿਰ ਸਿੱਧੀਆਂ ਜਿਹੜੀਆਂ ਪੱਕੀਆਂ ਗੋਲੀਆਂ, ਬੁਲਟ ਗੋਲੀਆਂ, ਉਹ ਜਿਹੜੀਆਂ ਕਿਸਾਨਾਂ ਦੇ ਮਾਰੀਆਂ ਗਈਆਂ, ਉਹਨਾਂ ਨੂੰ ਫੱਟੜ ਕੀਤਾ ਗਿਆ। ਉਹ ਅਤਿਆਚਾਰ ਜਿਹੜਾ ਕਰਕੇ ਉੱਥੇ ਰੋਕਿਆ ਗਿਆ। ਉਹਦੇ ਨਾਲ ਇੱਕ ਸਾਡਾ ਵੀਰ ਸ਼ੋਭਕਰਨ, ਉਹਨੂੰ ਉਹਦੇ ਨਾਲ ਗੋਲੀ ਮਾਰ ਕੇ ਉਹ ਸ਼ਹੀਦ ਕੀਤਾ। ਉਹ ਜਿਹੜਾ ਅਤਿਆਚਾਰ ਕਰਨ ਦਾ ਉਹਦੇ ਵਾਸਤੇ ਤੇ ਸਰਕਾਰਾਂ ਤੱਕ ਜਿਹੜੀਆਂ ਬੋਲੀਆਂ ਬਣੀਆਂ ਬੈਠੀਆਂ, ਗੂੰਗੀਆਂ ਬਣੀਆਂ ਬੈਠੀਆਂ, ਉਹਨਾਂ ਵਾਸਤੇ ਜਿਹੜਾ ਸੰਘਰਸ਼ ਬਾਰਡਰ ਤੇ ਵੀ ਚੱਲਣ ਡਿਆ ਅੱਜ ਸਾਰੇ ਪੰਜਾਬ 'ਚ, ਹਰਿਆਣੇ 'ਚ ਤੇ ਰੇਲਾਂ ਤੇ ਵੀ ਉਹਦੇ ਵਾਸਤੇ ਆ 4 ਘੰਟੇ ਦੀਆਂ ਰੇਲਾਂ ਰੋਕੀਆਂ ਗਈਆਂ। ਤੇ ਜੇ ਸਰਕਾਰ ਨਾ ਮੰਨੀ, ਆਉਣ ਵਾਲੇ ਦਿਨਾਂ 'ਚ ਇਹ ਅਗਾੜੀ ਸੰਘਰਸ਼ ਵਧਣਗੇ, ਘਟਣੇ ਨਹੀਂ। ਇਹ ਮੰਨੀਆਂ ਗਈਆਂ ਮੰਗਾਂ ਲੋਕਾਂ ਦੀਆਂ। ਇਹਨਾਂ 750 ਦੇ ਅੱਗੇ 13 ਮਹੀਨਿਆਂ ਜਾਨਾਂ ਲਈਆਂ ਤੇ ਹੁਣ ਵੀ ਸ਼ੁਭਕਰਨ ਹੋਣਾਂ ਦੀ ਲੈ ਲਈ। ਹੁਣ ਹੀ ਸਰਕਾਰ ਨੂੰ ਜਿਹੜੀਆਂ ਮੰਨੀਆਂ ਗਈਆਂ ਮੰਗਾਂ ਉਹ ਲਾਗੂ ਕਰ ਦੇਣੀਆਂ ਚਾਹੀਦੀਆਂ, ਨਹੀਂ ਤੇ ਆਹ ਜਿਹੜੀਆਂ ਚੋਣਾਂ ਜਿਹੜੀਆਂ ਸਿਰ ਤੇ ਆ ਗਈਆਂ ਵਾ, ਜੇ ਇਹਨਾਂ ਲਾਗੂ ਨਾ ਕੀਤੀਆਂ ਤੇ ਚੋਣਾਂ ਦੇ ਵਿੱਚ ਜਿਹੜਾ ਵਾ ਇਹਨਾਂ ਨੂੰ, ਭਾਜਪਾ ਨੂੰ, ਮੋਦੀ ਸਰਕਾਰ ਨੂੰ ਜਿਹੜਾ ਹਾਰ ਦਾ ਮੂੰਹ ਵੇਖਣਾ ਪਊ। ਸਾਰੇ ਸੂਬਿਆਂ ਦੇ ਵਿੱਚ ਜਿਹੜੇ ਲੋਕ ਕਿਸਾਨ ਮਜ਼ਦੂਰ ਉਹ ਜਾਗਦੇ ਆ, ਇਹਨਾਂ ਨੂੰ ਉਦੋਂ ਜਵਾਬ ਦੇਣਾ।